ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ saggu vlogs ਦੇ ਉੱਪਰ ਜੀ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਠੀਕ ਹੋਵੋਗੇ ਜੀ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹਾਂ ਜੀ। ਲਓ ਜੀ, ਮਾਰਨਿੰਗ ਦਾ 5:45 ਦਾ ਟਾਈਮ ਆ ਜੀ। ਇਸ ਤੋਂ ਪਹਿਲਾਂ ਆਪਾਂ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਭਰ ਲਈ ਸੀ ਜੀ। ਉਹ ਵਾਲੀ ਵੀਡੀਓ ਆਪਾਂ ਨਹੀਂ ਬਣਾਈ, ਕਿਉਂਕਿ ਜੇਕਰ ਆਪਾਂ ਪਾਠ ਕਰਦਿਆਂ ਦੀ ਵੀਡੀਓ ਬਣਾਉਂਦੇ ਆ ਜੀ, ਫਿਰ ਵੀਡੀਓ ਦੇ ਵਿੱਚ ਧਿਆਨ ਜ਼ਿਆਦਾ ਜਾਂਦਾ ਜੀ, ਪਾਠ ਦੇ ਵਿੱਚ ਓਨਾ ਧਿਆਨ ਨਹੀਂ ਜਾਂਦਾ ਜੀ। ਇਸ ਕਰਕੇ ਆਪਾਂ ਉਹ ਵੀਡੀਓ ਨਹੀਂ ਬਣਾਈ ਜੀ। ਲਓ ਜੀ, ਮਾਰਨਿੰਗ ਦੀ ਆਪਣੀ ਪਹਿਲੀ ਚਾਹ ਬਣ ਰਹੀ ਹੈ ਜੀ। ਤੇ ਆਪਾਂ ਚਾਹ ਦੇ ਨਾਲ ਨਾਲ ਆਪਾਂ ਸਬਜ਼ੀ ਕੱਟ ਲਾਂਗੇ ਜੀ, ਨਾਲ ਨਾਲ ਹੀ ਆਪਾਂ ਸਬਜ਼ੀ ਦੀ ਤਿਆਰੀ ਕਰ ਲਾਂਗੇ ਜੀ। ਆਪਣੀ ਚਾਹ ਨੂੰ ਉਬਾਲ ਆ ਗਿਆ ਜੀ, ਆਪਾਂ ਇਸ ਦੇ ਵਿੱਚ ਦੁੱਧ ਪਾਤਾ ਜੀ। ਹੁਣ ਨਾਲ ਨਾਲ ਆਪਾਂ ਸਬਜ਼ੀ ਦੀ ਤਿਆਰੀ ਕਰ ਲੈਂਦੇ ਹਾਂ ਜੀ, ਸਬਜ਼ੀ ਕੱਟ ਲਾਂਗੇ ਜੀ। ਲਓ ਜੀ, ਸਬਜ਼ੀ ਆਪਣਾ ਕੱਟ ਲੈਂਦੇ ਹਾਂ ਜੀ ਆਪਾਂ, ਨਾਲੇ ਆਪਾਂ ਹੁਣ ਚਾਹ ਪੀ ਲਾਂਗੇ ਜੀ। ਆਪਣੀ ਚਾਹ ਨੂੰ ਉਬਾਲ ਆ ਗਿਆ, ਉਸ ਤੋਂ ਬਾਅਦ ਆਪਾਂ ਚਾਹ ਪੀ ਕੇ ਸਬਜ਼ੀ ਨੂੰ ਤੜਕਾ ਲਾਉਣੇ ਆ ਜੀ। ਤੜਕਾ ਲਾਵਾਂਗੇ, ਨਾਲ ਨਾਲ ਆਪਾਂ ਆਟਾ ਗੁੰਨ ਲਾਂਗੇ ਜੀ। ਆਪਣੇ ਕੰਮ ਧੰਦੇ ਇਸ ਤਰ੍ਹਾਂ ਥੋੜ੍ਹਾ ਜਿਹਾ ਜਲਦੀ ਹੋ ਜਾਂਦੇ ਆ ਜੀ, ਨਾਲ ਨਾਲ ਕੰਮ ਕਰਦੇ ਰਹਿੰਦੇ ਆ ਤਾਂ। ਲਓ ਜੀ, ਆਪਣੀ ਚਾਹ ਬਣ ਗਈ ਆ ਜੀ। ਹੁਣ ਆਪਾਂ ਚਾਹ ਪਾ ਲਾਂਗੇ। ਚਾਹ ਪੀ ਕੇ ਆਪਾਂ ਸਬਜ਼ੀ ਨੂੰ ਤੜਕਾ ਲਾਉਣੇ ਆ ਜੀ। ਲਓ ਜੀ, ਹੁਣ ਆਪਾਂ ਸਬਜ਼ੀ ਨੂੰ ਤੜਕਾ ਲਾਉਣ ਲੱਗੇ ਹਾਂ ਜੀ। ਤੇ ਸਬਜ਼ੀ ਆਪਾਂ ਅੱਜ ਬਣਾ ਰਹੇ ਹਾਂ ਆਲੂ ਪਕੌੜਿਆਂ ਦੀ ਜੀ। ਪਕੌੜਿਆਂ ਨੂੰ ਆਪਾਂ ਵੇਲਣੇ ਦੀ ਸਹਾਇਤਾ ਨਾਲ ਜੀ ਥੋੜ੍ਹਾ ਜਿਹਾ ਭੰਨ ਲਿਆ ਜੀ, ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਵਾਸ਼ ਕਰ ਲਿਆ ਜੀ। ਕੁੱਕਰ ਦੇ ਵਿੱਚ ਆਪਾਂ ਸਰ੍ਹੋਂ ਦਾ ਤੇਲ ਪਾਤਾ ਜੀ। ਹੁਣ ਤੇਲ ਆਪਣਾ ਗਰਮ ਹੋ ਰਿਹਾ। ਲਓ ਜੀ, ਜਦੋਂ ਆਪਣਾ ਤੇਲ ਗਰਮ ਹੋ ਗਿਆ, ਆਪਾਂ ਇਸ ਦੇ ਵਿੱਚ ਜੀਰਾ ਪਾਵਾਂਗੇ ਜੀ। ਅੱਜ ਸਬਜ਼ੀ ਘਰ ਦੇ ਵਿੱਚ ਕੋਈ ਹੈ ਨਹੀਂ ਸੀ ਜੀ, ਕੱਲ੍ਹ ਸਾਥੋਂ ਮੰਡੀ ਜਾਇਆ ਨਹੀਂ ਗਿਆ ਜੀ ਸਬਜ਼ੀ ਲੈਣ, ਇਸ ਕਰਕੇ ਆਪਾਂ ਅੱਜ ਆਲੂ ਪਕੌੜੇ ਬਣਾ ਰਹੇ ਹਾਂ ਜੀ। ਲਓ ਜੀ, ਤੇਲ ਆਪਣਾ ਗਰਮ ਹੋ ਗਿਆ, ਹੁਣ ਆਪਾਂ ਇਸ ਦੇ ਵਿੱਚ ਜੀਰਾ ਪਾਉਣੇ ਆ ਜੀ। ਲਓ ਜੀ, ਹੁਣ ਆਪਾਂ ਇਸ ਦੇ ਵਿੱਚ ਪਿਆਜ਼, ਲਸਣ ਤੇ ਹਰੀ ਮਿਰਚ ਜਿਹੜਾ ਆਪਾਂ ਤੜਕਾ ਕੱਟ ਕੇ ਰੱਖਿਆ ਸੀ ਜੀ, ਉਹ ਪਾਤਾ। ਹੁਣ ਆਪਾਂ ਇਸ ਨੂੰ ਭੁੰਨ ਲੈਣਾ ਜੀ। ਫਿਰ ਉਸ ਤੋਂ ਬਾਅਦ ਆਪਾਂ ਇਸ ਦੇ ਵਿੱਚ ਟਮਾਟਰ ਪਾਵਾਂਗੇ।
ਕਈ ਵਾਰੀ ਪਤਾ ਕੀ ਗੱਲ ਹੈ ਜੀ, ਆਪਣੇ ਘਰ ਦੇ ਵਿੱਚ ਹਰੀ ਸਬਜ਼ੀ ਨਹੀਂ ਹੁੰਦੀ ਜੀ, ਆਪਾਂ ਉਸ ਟਾਈਮ 'ਤੇ ਆਪਾਂ ਇਹ ਸਬਜ਼ੀ ਬਣਾ ਸਕਦੇ ਹਾਂ ਜੀ ਆਲੂ ਪਕੌੜੇ, ਕਿਉਂਕਿ ਆਲੂ ਦਾ ਤਕਰੀਬਨ ਆਲੂ ਪਿਆਜ਼ ਹੋ ਗਏ, ਇਹ ਤਾਂ ਆਪਣੇ ਘਰੇ ਹੁੰਦੇ ਹੀ ਆ ਜੀ, ਅਤੇ ਬੱਚੇ ਵੀ ਇਸ ਨੂੰ ਖੁਸ਼ ਹੋ ਕੇ ਖਾ ਲੈਂਦੇ ਆ ਜੀ। ਲਓ ਜੀ, ਪਿਆਜ਼ ਆਪਣਾ ਭੁੰਨ ਗਿਆ ਜੀ। ਹੁਣ ਆਪਾਂ ਇਸ ਦੇ ਵਿੱਚ ਟਮਾਟਰ ਪਾਵਾਂਗੇ ਜੀ। ਟਮਾਟਰ ਨੂੰ ਵੀ ਆਪਾਂ ਭੁੰਨ ਲੈਣਾ ਜੀ ਚੰਗੀ ਤਰ੍ਹਾਂ। ਲਓ ਜੀ, ਆਪਣਾ ਟਮਾਟਰ ਵੀ ਹੁਣ ਚੰਗੀ ਤਰ੍ਹਾਂ ਭੁੱਜ ਗਿਆ ਜੀ, ਮੈਸ਼ ਹੋ ਗਿਆ ਜੀ ਇਸ ਦੇ ਵਿੱਚ ਚੰਗੀ ਤਰ੍ਹਾਂ। ਹੁਣ ਆਪਾਂ ਇਸ ਦੇ ਵਿੱਚ ਮਸਾਲੇ ਪਾਵਾਂਗੇ ਜੀ, ਹਲਦੀ, ਲਾਲ ਮਿਰਚ, ਨਮਕ। ਇਹ ਆਪਾਂ ਆਪਣੇ ਹਿਸਾਬ ਨਾਲ ਵੱਧ ਘੱਟ ਪਾ ਸਕਦੇ ਹਾਂ ਜੀ। ਉਸ ਤੋਂ ਬਾਅਦ ਆਪਾਂ ਇਸ ਦੇ ਵਿੱਚ ਹਲਕਾ ਜਿਹਾ ਪਾਣੀ ਪਾਵਾਂਗੇ ਜੀ। ਲਓ ਜੀ, ਪਾਣੀ ਆਪਾਂ ਤਰੀ ਜਿੰਨੀ ਕੁ ਰੱਖਣੀ ਹੈ ਜੀ, ਉਸ ਹਿਸਾਬ ਨਾਲ ਆਪਾਂ ਪਾਣੀ ਪਾ ਸਕਦੇ ਹਾਂ ਜੀ। ਮਸਾਲੇ ਆਪਣੇ ਹੁਣ ਭੁੱਜ ਗਏ ਹੈਗੇ। ਹੁਣ ਆਪਾਂ ਪਾਣੀ ਨੂੰ ਉਬਾਲ ਆਉਣ ਦੇਵਾਂਗੇ ਜੀ। ਜਦੋਂ ਪਾਣੀ ਨੂੰ ਇੱਕ ਉਬਾਲ ਆ ਗਿਆ, ਉਸ ਤੋਂ ਬਾਅਦ ਆਪਾਂ ਇਸ ਦੇ ਵਿੱਚ ਆਲੂ ਅਤੇ ਆਪਣੇ ਪਕੌੜੇ ਪਾਵਾਂਗੇ ਜੀ। ਲਓ ਜੀ, ਆਪਣੇ ਪਾਣੀ ਨੂੰ ਉਹਨੇ ਕੁੱਕਰ 'ਚ ਉਬਾਲ ਆ ਰਿਹਾ ਜੀ, ਆਪਾਂ ਉਹਨੇ ਆਟਾ ਗੁੰਨ ਲੈਂਦੇ ਹਾਂ ਜੀ। ਲਓ ਜੀ, ਹੁਣ ਆਪਣੇ ਪਾਣੀ ਨੂੰ ਉਬਾਲ ਆ ਗਿਆ ਜੀ ਕੁੱਕਰ ਦੇ ਵਿੱਚ ਜਿਹੜਾ ਪਾਇਆ ਸੀ, ਤੁਸੀਂ ਦੇਖ ਸਕਦੇ ਹੋ ਜੀ। ਹੁਣ ਆਪਾਂ ਇਸ ਦੇ ਵਿੱਚ ਪਾਵਾਂਗੇ ਆਲੂ ਅਤੇ ਪਕੌੜੇ ਆਪਣੇ। ਲਓ ਜੀ, ਇਸ ਤੋਂ ਬਾਅਦ ਆਪਾਂ ਢੱਕਣ ਕਰ ਦਾਂਗੇ ਬੰਦ ਜੀ, ਅਤੇ ਆਪਾਂ ਇਸ ਨੂੰ 3 ਸੀਟੀਆਂ ਲਵਾਵਾਂਗੇ ਜੀ। 3 ਸੀਟੀਆਂ ਤੋਂ ਬਾਅਦ ਸਬਜ਼ੀ ਆਪਣੀ ਤਿਆਰ ਹੋ ਜਾਊਗੀ। ਲਓ ਜੀ, ਸਬਜ਼ੀ ਆਪਣੀ ਬਣ ਗਈ ਹੈ ਜੀ। ਆਪਾਂ 3 ਸੀਟੀਆਂ ਲਵਾ ਲਈਆਂ ਜੀ ਅਤੇ ਭਾਫ ਨਿਕਲ ਗਈ ਜੀ ਕੁੱਕਰ ਦੀ। ਹੁਣ ਆਪਾਂ ਕੁੱਕਰ ਦਾ ਢੱਕਣ ਖੋਲ੍ਹਦੇ ਹਾਂ।
ਲਓ ਜੀ, ਸਬਜ਼ੀ ਦਾ ਕਹਿੰਦੇ ਹੁੰਦੇ ਜੀ ਰੰਗ ਤੋਂ ਹੀ ਪਤਾ ਲੱਗ ਜਾਂਦਾ ਕਿੱਦਾਂ ਦੀ ਬਣੀ ਆ। ਲਓ ਜੀ, ਆਪਾਂ ਹੁਣ ਰੋਟੀ ਬਣਾ ਲਈਏ ਜੀ, ਉਸ ਤੋਂ ਬਾਅਦ ਮਿਲਦੇ ਹਾਂ ਜੀ ਤੁਹਾਨੂੰ। ਅਰਮਾਨ, ਰੋਟੀ ਫੜਾਓ। ਲਓ ਜੀ, ਹੁਣ ਆਪਾਂ ਪਹਿਲਾਂ ਕੱਪੜੇ ਧੋ ਲਈਏ ਜੀ, ਮਸ਼ੀਨ ਲਾ ਦਈਏ। ਸਭ ਤੋਂ ਪਹਿਲਾਂ ਆਪਾਂ ਮਸ਼ੀਨ ਦੇ ਵਿੱਚ ਪੱਗਾਂ ਧੋਵਾਂਗੇ ਜੀ, ਕਿਉਂਕਿ ਪੱਗ ਦਾ ਰੁਤਬਾ ਬਹੁਤ ਉੱਚਾ ਹੁੰਦਾ ਜੀ। ਇਸ ਨੂੰ ਕਦੇ ਵੀ ਦੂਸਰੇ ਕੱਪੜਿਆਂ ਦੇ ਨਾਲ ਧੋਣਾ ਨਹੀਂ ਚਾਹੀਦਾ ਜੀ। ਪੱਗਾਂ ਨੂੰ ਹਮੇਸ਼ਾ ਅਲੱਗ ਧੋਣਾ ਚਾਹੀਦਾ ਜੀ ਦੂਸਰੇ ਕੱਪੜਿਆਂ ਤੋਂ, ਕਿਉਂਕਿ ਦੂਸਰੇ ਕੱਪੜੇ ਆਪਣੇ ਗੰਦੇ ਹੁੰਦੇ ਆ ਜੀ। ਪੱਗ ਦਾ ਰੁਤਬਾ ਬਹੁਤ ਹੀ ਉੱਚਾ ਗਾ। ਪੱਗਾਂ ਨੂੰ ਹਮੇਸ਼ਾ ਜਾਂ ਤਾਂ ਪਹਿਲਾਂ ਧੋ ਦੂਸਰੇ ਕੱਪੜਿਆਂ ਤੋਂ ਜਾਂ ਬਾਅਦ ਦੇ ਵਿੱਚ। ਇਹਨਾਂ ਨੂੰ ਅਲੱਗ ਧੋਣਾ ਚਾਹੀਦਾ ਜੀ, ਦੂਸਰੇ ਕੱਪੜਿਆਂ ਦੇ ਨਾਲ ਨਹੀਂ ਧੋਣਾ ਚਾਹੀਦਾ ਜੀ। ਇਸ ਕਰਕੇ ਆਪਾਂ ਪਹਿਲਾਂ ਪੱਗਾਂ ਧੋਵਾਂਗੇ ਜੀ, ਦੂਸਰੇ ਕੱਪੜੇ ਆਪਾਂ ਬਾਅਦ ਦੇ ਵਿੱਚ ਲਾਵਾਂਗੇ। ਲਓ ਜੀ, ਹੁਣ ਆਪਾਂ ਮਸ਼ੀਨ ਲਾਤੀ ਹੈ ਜੀ ਅਤੇ ਆਪਾਂ ਸਾਫ਼ ਸਫਾਈ ਦਾ ਕਰ ਲਈਏ ਜੀ, ਕਿਉਂਕਿ ਰੋਟੀ ਬਣਾ ਕੇ ਆਪਾਂ ਉਦੋਂ ਬਾਅਦ ਇੱਦਾਂ ਹੀ ਛੱਡਤਾ ਸੀ ਸਾਰਾ, ਵਾਸ਼ਿੰਗ ਮਸ਼ੀਨ ਲਾਉਣ ਚਲੇ ਗਏ ਸੀ ਜੀ। ਹੁਣ ਆਪਾਂ ਸਾਫ਼ ਸਫਾਈ ਕਰ ਲੈਂਦੇ ਹਾਂ ਜੀ, ਗੈਸ ਵਗੈਰਾ ਸਾਫ਼ ਕਰ ਲੈਂਦੇ ਹਾਂ, ਸੈਲਫ ਸਾਫ਼ ਕਰ ਲੈਂਦੇ ਹਾਂ, ਨਾਲੇ ਆਪਾਂ ਕਹਿੰਦੇ ਹੁੰਦੇ ਆਪਣੇ ਭਾਂਡੇ ਮਾਂਜ ਲਾਂਗੇ ਜੀ। ਉਸ ਤੋਂ ਬਾਅਦ ਫਿਰ ਆਪਾਂ ਆਪਣੇ ਝਾੜੂ ਪੋਚੇ ਦਾ ਕਰਾਂਗੇ ਜੀ। ਲਓ ਜੀ, ਮੈਂ ਗੈਸ ਨੂੰ ਸਾਫ਼ ਕਰ ਲਿੱਤਾ ਜੀ। ਹੁਣ ਆਪਣੇ ਭਾਂਡੇ ਮਾਂਜ ਦਿੰਦੇ ਹਾਂ ਜੀ, ਆਪਾਂ ਚੱਕ ਦਿੰਦੇ ਹਾਂ ਭਾਂਡੇ। ਭਾਂਡੇ ਮਾਂਜਣ ਤੋਂ ਬਾਅਦ ਆਪਾਂ ਉਹਦੇ ਨੂੰ ਝਾੜੂ ਕੱਢਾਂਗੇ ਜੀ। ਆਪਣਾ ਕਹਿੰਦੇ ਥਾਂ ਧੋਣ ਵਾਲਾ ਜਿਹੜਾ ਉਹ ਧੋ ਦਾਂਗੇ ਜੀ, ਵਿਹੜਾ ਮੂਹਰਲਾ ਵਿਹੜਾ ਆਪਣਾ ਧੋਣ ਵਾਲਾ, ਪਿਛਲਾ ਵਿਹੜਾ ਧੋਣ ਵਾਲਾ ਜੀ। ਲਓ ਜੀ, ਭਾਂਡੇ ਆਪਣੇ ਧੋਤੇ ਗਏ ਆ ਜੀ।
ਹੁਣ ਆਪਾਂ ਕੁੱਕਰ ਦੇ ਵਿੱਚ ਜਿਹੜੀ ਸਬਜ਼ੀ ਉਹ ਵੀ ਕੱਢ ਲਾਂਗੇ ਜੀ, ਕੁੱਕਰ ਵਿਹਲਾ ਕਰਕੇ ਉਸ ਨੂੰ ਵੀ ਧੋ ਦਾਂਗੇ ਜੀ। ਲਓ ਜੀ, ਹੁਣ ਆਪਾਂ ਝਾੜੂ ਕੱਢ ਲਏ ਆ ਜੀ। ਥੋੜ੍ਹਾ ਜਿਹਾ ਅੱਜ ਸੰਡੇ ਕਰਕੇ ਜੀ ਕੰਮ ਵੀ ਥੋੜ੍ਹਾ ਜਿਹਾ ਲੇਟ ਹੀ ਚੱਲ ਰਹੇ ਹੈਗੇ, ਕਿਉਂਕਿ ਬੱਚੇ ਘਰੇ ਹੁੰਦੇ ਆ ਸੰਡੇ ਨੂੰ ਜੀ। ਚਲੋ ਜੀ, ਕੰਮ ਨੇ ਤਾਂ ਹੁੰਦੇ ਹੀ ਰਹਿਣਾ ਜੀ, ਇਹ ਤਾਂ ਸਾਰਾ ਦਿਨ ਹੀ ਨਹੀਂ ਮੁੱਕਦੇ ਜੀ। ਛੋਟੇ ਹੁੰਦਿਆਂ ਨੂੰ ਆਪਾਂ ਨੂੰ ਵੀ ਬਹੁਤ ਚਾਅ ਹੁੰਦਾ ਸੀ ਜੀ ਸੰਡੇ ਦਾ, ਹੁਣ ਤਾਂ ਚਾਅ ਹੀ ਰਹਿ ਗਿਆ ਜੀ ਸੰਡੇ ਦੇ, ਕਿਉਂਕਿ ਮੈਨੂੰ ਲੱਗਦਾ ਔਰਤਾਂ ਵਾਸਤੇ ਤਾਂ ਕੋਈ ਸੰਡੇ ਬਣਿਆ ਹੀ ਨਹੀਂ ਜੀ, ਕਿਉਂਕਿ ਸੰਡੇ ਨੂੰ ਤਾਂ ਔਰਤਾਂ ਦੀ ਮੈਨੂੰ ਲੱਗਦਾ ਕੰਮ ਹੋਰ ਵੀ ਜ਼ਿਆਦਾ ਹੁੰਦੇ ਆ ਔਰਤਾਂ ਨੂੰ। ਲਓ ਜੀ, ਆਪਾਂ ਹੁਣ ਝਾੜੂ ਲਾ ਲਈਏ ਜੀ ਸਾਰੇ। ਝਾੜੂ ਲਾਉਣ ਤੋਂ ਬਾਅਦ ਆਪਾਂ ਪਹਿਲਾਂ ਆਪਣਾ ਕਹਿੰਦਾ ਮੂਹਰਲਾ ਵਿਹੜਾ ਧੋਵਾਂਗੇ ਜੀ। ਲਓ ਜੀ, ਹੁਣ ਆਪਾਂ ਲੈਟਰਿਨ ਬਾਥਰੂਮ ਧੋ ਦਈਏ ਜੀ, ਨਾਲੇ ਵਿਹੜਾ ਧੋ ਦਈਏ ਜੀ ਮੂਹਰਲਾ, ਫਿਰ ਆਪਾਂ ਪਿਛਲਾ ਵਿਹੜਾ ਧੋਵਾਂਗੇ ਜੀ ਉਸ ਤੋਂ ਬਾਅਦ। ਘਰ ਦੇ ਵਿੱਚ ਤਾਂ ਜੀ ਸਾਰਾ ਦਿਨ ਛੋਟੇ ਛੋਟੇ ਕੰਮ ਕੋਈ ਨਾ ਕੋਈ ਹੁੰਦੇ ਹੀ ਰਹਿੰਦੇ ਆ ਜੀ। ਜਦੋਂ ਨੂੰ ਸਵੇਰ ਦਾ ਕੰਮ ਕਰਕੇ ਹਟਦੇ ਆ ਜੀ, ਉਦੋਂ ਨੂੰ ਦੁਪਹਿਰ ਦਾ ਹੋ ਜਾਂਦਾ ਜੀ। ਵੈਸੇ ਤਾਂ ਹੁਣ ਦਿਨ ਬਹੁਤ ਵੱਡੇ ਆ ਜੀ ਕਾਫੀ, ਪਰ ਫਿਰ ਵੀ ਕੰਮ ਵੀ ਨਾਲ ਉਨੇ ਹੀ ਹੋ ਜਾਂਦੇ ਆ ਜੀ। ਲਓ ਜੀ, ਆਪਾਂ ਵਿਹੜਾ ਧੋਤਾ, ਹੁਣ ਆਪਾਂ ਵਾਈਪਰ ਦੇ ਨਾਲ ਪਾਣੀ ਖਿੱਚ ਦਈਏ ਚੰਗੀ ਤਰ੍ਹਾਂ, ਕਿਉਂਕਿ ਨਾ ਫਰਸ਼ ਕਈ ਥਾਵਾਂ ਤੋਂ ਉੱਚਾ ਨੀਵਾਂ ਪਾਣੀ ਖੜ੍ਹ ਜਾਂਦਾ ਜੀ, ਫਿਰ ਇਸ ਤਰ੍ਹਾਂ ਵਾਈਪਰ ਨਾਲ ਖਿੱਚ ਦਿੰਦੇ ਹਾਂ ਤਾਂ ਛੇਤੀ ਸੁੱਕ ਜਾਂਦਾ ਜੀ। ਲਓ ਜੀ, ਹੁਣ ਆਪਾਂ ਪਿਛਲਾ ਵਿਹੜਾ ਧੋ ਦਿੰਦੇ ਹਾਂ ਜੀ ਆਪਣਾ, ਕਿਉਂਕਿ ਅੱਜ ਕੱਲ੍ਹ ਮੌਸਮ ਇਹੋ ਜਿਹਾ ਜੀ, ਹੁਣ ਵਾਢੀਆਂ ਦੀ ਰੁੱਤ ਆ ਜੀ, ਰੇਤਾ ਮਿੱਟੀ ਬਹੁਤ ਜ਼ਿਆਦਾ ਆਉਂਦਾ ਜੀ, ਫਿਰ ਇਕੱਲਾ ਝਾੜੂ ਕੱਢਣ ਨਾਲ ਨਹੀਂ ਸਰਦਾ ਜੀ, ਧੋਣਾ ਹੀ ਪੈਂਦਾ ਜੀ ਥਾਂ।
ਵੈਸੇ ਤਾਂ ਸਰਦੀਆਂ ਦੇ ਵਿੱਚ ਤਾਂ ਇੱਕ ਦੋ ਦਿਨ ਨਿਕਲ ਵੀ ਜਾਂਦੇ ਆ ਜੀ, ਚਲੋ ਪਿਛਲਾ ਵਿਹੜਾ ਧੋਤੇ ਬਿਨਾਂ ਵੀ। ਮੂਹਰਲਾ ਤਾਂ ਹੁਣ ਡੇਲੀ ਧੋਣਾ ਪੈਂਦਾ ਜੀ, ਚਾਹੇ ਸਰਦੀ ਹੈ ਚਾਹੇ ਗਰਮੀ ਆ, ਪਰ ਪਿਛਲੇ ਵਿਹੜੇ ਨੂੰ ਇੱਕ ਅੱਧਾ ਦਿਨ ਨਿਕਲ ਜਾਂਦਾ ਜੀ ਸਰਦੀਆਂ ਦੇ ਵਿੱਚ। ਪਰ ਹੁਣ ਗਰਮੀ ਕਰਕੇ ਰੇਤਾ ਮਿੱਟੀ ਬਹੁਤ ਜ਼ਿਆਦਾ ਆਉਂਦਾ ਜੀ, ਤੇ ਤਾਂ ਕਰਕੇ ਆਪਾਂ ਨੂੰ ਡੇਲੀ ਧੋਣਾ ਪੈਂਦਾ ਜੀ। ਲਓ ਜੀ, ਇਸ ਤੋਂ ਬਾਅਦ ਆਪਾਂ ਪੋਚਾ ਲਾਵਾਂਗੇ ਜੀ। ਪੋਚਾ ਲਾ ਕੇ ਆਪਾਂ ਆਪਣੇ ਕੱਪੜੇ ਧੋ ਲਾਂਗੇ ਜੀ। ਉਸ ਤੋਂ ਬਾਅਦ ਆਪਾਂ ਫ੍ਰੀ ਹੋ ਜਾਂਗੇ ਜੀ, ਕਿਉਂਕਿ ਇਸ਼ਨਾਨ ਤਾਂ ਆਪਾਂ ਸੁਬਾਹ ਹੀ ਕਰ ਲਿਆ ਸੀ ਜੀ, ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਭਰਨੀ ਸੀ ਜੀ। ਲਓ ਜੀ, ਆਪਣਾ ਪੋਚਾ ਹੁਣ ਲੱਗ ਚੁੱਕਿਆ ਜੀ। ਲਓ ਜੀ, ਮਾਰਨਿੰਗ ਦੇ ਆਪਣੇ ਸਾਰੇ ਕੰਮ ਹੋ ਗਏ ਆ ਜੀ। 11:30 ਤੋਂ ਟਾਈਮ ਉੱਪਰ ਹੀ ਹੋ ਚੱਲਿਆ ਜੀ, ਤੇ ਇਸ ਦੇ ਨਾਲ ਹੀ ਆਪਾਂ ਅੱਜ ਦੇ ਬਲੌਗ the and ਕਰਦੇ ਹਾਂ ਜੀ ਇੱਥੇ। ਉਮੀਦ ਕਰਦੇ ਹਾਂ ਤੁਹਾਨੂੰ ਸਾਰਿਆਂ ਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਊਗੀ ਜੀ। ਜੇਕਰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ ਜੀ।